ਇਨਿਸ ਸਹਜ ਸੋਭਾਏ ਦਰਸ਼ਨ ਪਰਸੈ ਗੁਰੂ ਕ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਾਮ ਦੀ ਨੂਰ ਅਰ ਸੋਹ ਕੁਰ ਸੋਹ ਛਟੀ ਐ ਤਦ ਡਠੇ ਸਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਤਿ ਸਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀ ਐ ਸਭ ਆਨੰਦ ਆਵੇ ਸਾਹ ਸਜਣ ਸਚਾ ਪਤਿ ਸਾਹ ਸਿਰ ਸਾਹ ਦਸਾ ਹੋ ਜਿਸ ਪਾਸ ਬਹਿਠਿਆ ਸੋਹੀਏ ਸਭ ਨੰਦavisਾ ਹੋ ਸਤਨਾਮ ਸ਼ਰੀ ਸਾਹਿਬ ਜੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਅਸਾ ਮਹੱਲਾ ਪਹਿਲਾ ਰੰਤ ਕਾਰ ਤੀਜਾ ਤੋ ਸੁਣ ਹਰਿ ਨ ਆਕਾਲਿਆ ਕੀ ਵੜੀਏ ਰਾਤਾਰਾਮ ਬੇਖ ਫਲ ਮਿੱਠਾ ਚਾਰ ਦਿਨ ਫਿਰ ਹੋਵ ਤਤਰਮ ਤੋ ਸੁਣ ਹਰਣ ਕਾਲਿਆ ਕੀ ਵਾਰੀ ਆਏ ਰਾਤ ਤਾਰਾਮ ਬਖ ਫਲ ਮੀਠਾ ਚਾਰ ਦਿਨ ਫਿਰ ਹੋਵ ਤਾਰਾਮ ਫਿਰ ਹੋਏ ਤਤ ਖਰਮਤੰ ਨਾਮ ਬਿਨ ਪਰਤਾ ਪਾਏ ਓਹ ਜੀਵ ਸਾਇਰ ਦੇ ਲਹਿਰੀਂ ਬਿਜੋਲ ਜਿਵੇਂ ਚਮਕਏ ਹਰ ਬਾਜ ਰਾਖਾ ਕੋਏ ਸੋਏ ਤੁਝ ਹੈ ਬਿਸਾਰਿਆ ਸਚ ਕਹ ਨਾਨਕ ਚੇਤ ਰੇ ਮਨ ਮਰ ਹੈ ਹਰਨ ਆਕਾਲਿਆ पवरा फूल पवंत दुख अत पारी राम मैं गुर पूछ अपना साचा बिचारी राम ਮੰ ਬੇਚਾਰ ਸਤ ਗੁਰ ਮੁਝੇ ਪੁੱਛਿਆ ਪਵਰ ਬਿਲੀ ਰਾਤੋ ਸੂਰਜ ਚੜਿਆ ਪਿੰਡ ਪੜਿਆ ਤੇਲ ਤਾਵਣ ਤਤ ਹੋ ਜਮ ਮਗ ਬਾਦਾ ਖਾਹੇ ਝੋਟਾ ਸਬਦ ਬਿਨ ਬੇਤਾਲਿਆ ਸੱਚ ਕਹੈ ਨਾਨਕ ਚੇਤ ਰੇ ਮਨ ਮਰ ਹੈ ਭਵਰਾ ਕਾਲ ਆ ਮੇਰੇ ਜੀੜਿਆ ਪਰਦੇਸੀਆ ਕਿਤ ਪਵਹ ਜੰਜਾਲੇ ਰਾਮ ਸਾਚਾ ਸਾਹਿਬ ਮਨ ਵਸੈ ਕੀ ਫਾਸਹ ਜਮ ਜਾਲੇ ਰਾਮ ਮਛਲੀ ਵਿੱਚ ਨੀਨ ਰੁੰਨੀ ਜਾਲ ਬਦਕ ਪਾਇਆ ਸੰਸਾਰ ਮਾਇਆ ਮੋਹ ਮੀਠਾ ਅੰਤ ਪਰਮ ਚੁਕਾਇਆ ਪਗਤ ਕਰ ਚਿਤ ਲਾਏ ਹਰਿ ਸਿਉਂ ਛੋਡ ਮਨੋ ਅੰਦੇਸਿਆ ਸਚ ਕਹੈ ਨਾਨਕ ਚੇਤ ਰੇ ਮਨ ਜੀੜ ਆ ਪਰਦੇਸੀਆ ਨਦਿਆ ਵਾਹ ਵਿਛੁੰਨੇ ਆ ਮੇਲਾ ਸੰਜੋਗੀ ਰਾਮ ਜਗ ਜਗ ਮਿੱਠਾ ਵਿਸ ਭਰੇ ਕੋ ਜਾਣ ਜੋਗੀ ਰਾਮ ਕੋਈ ਸਹ ਜਾਣ ਹਰ ਪਛਾਨ ਸਾਤ ਗੁਰੂ ਜਿਨ ਚੇਤਿਆ ਬੇਨ ਨਾਮ ਹਰ ਕੇ ਪਰਮ ਭੋਲੇ ਅਚ ਹੈ ਮੁਗਧ ਅਚੇਤਿਆ ਹਰਨਾਮ ਭਗਤ ਨਾਰਦ ਸਾਚਾ ਸੇ ਅੰਤ ਤਾਹੀ ਰੁਨਿਆ ਸਚ ਕਹ ਨਾਨਕ ਸਬਦ ਸਚੈ ਮੇਲੇ ਚਿਰੇ ਵਿਛੁਣਿਆ ਹਰ ਨਾਮ ਭਗਤ ਨਾਰਦਾ ਸਚੈ ਸੇ ਅੰਤ ਤਾਹੀ ਰੁਨਿਆ ਸੱਚ ਕਹੈ ਨਾਨਕ ਸਬਦ ਸੱਚੈ ਮੇਲ ਜੀ ਰਿ ਵਿਛੁਨਿਆ ਵਾਹਿਗੁਰੂ ਕਾਲ ਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਅਸਾ ਮਹੱਲਾ ਪਹਿਲਾ ਸ਼ੰਤ ਘਰ ਤੀਜਾ ਤੂੰ ਸੁਣ ਹਰਣ ਕਾਲਿਆ ਕੀ ਵਾਰੀਏ ਰਾਤਾ ਰਾਮ ਬਿਖ ਫਲ ਮੀਠਾ ਚਾਰ ਦਿਨ ਫਿਰ ਹੋਵੈ ਤਤਾਰਾਮ